ਆਓ ਬੈਕ ਖੋਲੋ ਮਾੜਾ ਜਿਹਾ।
ਸਟੈਂਡ ਤੇ ਜੀ ਕੈਮਰੇ ਦੀ।
ਕੋਈ ਨਹੀਂ।
ਹਾਂਜੀ ਹਾਂਜੀ ਆਪ।
ਮੰਗੀ ਲੈਦੀ ਕਿਸੇ ਦੀ।
चाचे की गाड़ी है ना, चलो शादी में आना था मान।
ਪੱਧਰ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਇਹਦਾ ਕੀ ਮਕਸਦ ਹੈ?
ਹਾਂਜੀ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਗਲੇ ਬਹੱਤਰ ਘੰਟਿਆਂ ਵਾਸਤੇ ਆਪਰੇਸ਼ਨ ਪ੍ਰਹਾਰ ਦੋ ਉਹ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਮੇਨ ਮਕਸਦ ਹੈਗਾ ਜਿਹੜੇ ਵਾਰ-ਵਾਰ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਲੋਕ, ਐਨਡੀ ਦਾ ਧੰਦਾ ਕਰਨ ਵਾਲੇ ਲੋਕ ਜਾਂ ਹੋਰ ਪੁਰਾਣੇ ਸਾਡੇ ਜਿਹੜੇ ਕ੍ਰਾਈਮ ਸੰਬੰਧੀ ਮੁਕੱਦਮੇ ਹੈ, ਉਹਨਾਂ ਦੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਕਾਬੂ ਕਰਨਾ ਹੈਗਾ, ਜਿਸ ਦੇ ਤਹਿਤ ਖਨੌਰੀ ਵੱਲੋਂ ਦਸ ਵਿਅਕਤੀਆਂ ਨੂੰ ਇਹ ਕਾਬੂ ਕੀਤਾ ਗਿਆ ਜਿਹੜੇ ਸਾਨੂੰ ਪੁਰਾਣੇ ਮੁਕੱਦਮਿਆਂ 'ਚ ਵਾਂਟਡ ਸੀਗੇ। ਇਸ ਤੋਂ ਇਲਾਵਾ ਦੋ ਮੁਕੱਦਮੇ ਐਨਡੀ ਦੇ ਕੀਤੇ ਗਏ ਆ, ਇੱਕ ਮੂਣਕ ਦਰਜ ਹੋਇਆ, ਇੱਕ ਖਨੌਰੀ ਦਰਜ ਹੋਇਆ। ਇਸ ਦੇ ਇਲਾਵਾ ਅਸੀਂ ਤੁਹਾਡੇ ਥਰੂ ਮਾੜੇ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਾਂ ਤਾਂ ਕ੍ਰਾਈਮ ਕਰਨਾ ਛੱਡ ਦਿਓ ਜਾਂ ਤਾਂ ਸਾਡਾ ਏਰੀਆ ਛੱਡ ਜਾਣ। ਇਸ
ਜਿਵੇਂ ਸਰ ਹਰਿਆਣੇ ਦੇ ਵਿੱਚੋਂ ਬਹੁਤ ਮਤਲਬ ਪਹਿਲਾਂ ਵੀ ਰਕਾ- ਹੁੰਦੀ ਰਹਿੰਦੀ ਹੈ ਤਸਕਰੀ, ਇਹਦੇ ਬਾਰੇ ਤੁਸੀਂ ਨਾਕੇ ਵਗੈਰਾ ਲਾਏ ਹੋਏ ਨੇ?
ਬਾਰਡਰ ਏਰੀਆ ਹੋਣ ਕਰਕੇ ਹਰਿਆਣੇ ਨਾਲ ਸਾਡੇ ਪੰਜ ਰੂਟ ਪੈਂਦੇ ਆ। ਉਹ ਪੰਜਾਂ ਰੂਟਾਂ ਤੇ ਅਸੀਂ ਆਪਦੇ ਡੇਲੀ ਰੂਟੀਨ 'ਚ ਪ੍ਰੋਪਰ ਪ੍ਰੋਪਰ ਚੈਕਿੰਗ ਕਰਦੇ ਰਹਿੰਦੇ ਹਾਂ, ਜਿਸ ਦੇ ਸੰਬੰਧੀ ਵੀ ਉਹ ਸਾਡੇ ਸਾਰੇ ਧਿਆਨ 'ਚ ਹੈ ਤੇ ਵੱਧ ਤੋਂ ਵੱਧ ਇੱਥੋਂ ਦੋਸ਼ੀਆਂ ਨੂੰ ਕਾਬੂ ਕਰਕੇ ਰਿਕਵਰੀ ਕੀਤੀ ਜਾਊਗੀ।